ਸਤਿਗੁਰ ਆਵਣਗੇ, ਫੇਰਾ ਪਾਵਣਗੇ ਘਰ ਮੇਰੇ। ਜੀ ਮੈਂ ਸਦਕੇ ਜਾਵਾਂ ਉਸ ਵੇਲੇ। ਬੋਲੋ। ਜੀ ਮੈਂ ਸਦਕੇ ਜਾਵਾਂ ਉਸ ਵੇਲੇ।
ਤੇਰੀਆਂ ਦਹਿਲੀਜ਼ਾਂ ਦਾ ਮੈਂ ਖਹਿੜਾ ਨਹੀਂ ਓ ਛੱਡਣਾ, ਖਹਿੜਾ ਨਹੀਂ ਓ ਛੱਡਣਾ। ਤੇਰੇ ਬਾਝੋਂ ਮੱਲਾ ਕਿਸੇ ਹੋਰ ਨਹੀਂ ਓ ਡਰਨਾ। ਬੋਲੋ, ਤੇਰੀਆਂ ਦਹਿਲੀਜ਼ਾਂ, ਖੰਡੇ ਵਾਲਿਆ, ਤੇਰੀਆਂ ਦਹਿਲੀਜ਼ਾਂ।
ਮੰਨਾ ਕਲਾਕਾਰ ਗੁਰ ਸਿੱਖ, ਮੰਨੈ ਨਾਨਕ ਭਵੈ ਨ ਭਿਖ।
ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ।
ਪੰਚ ਪਰਵਾਨ ਪੰਚ ਪ੍ਰਧਾਨ, ਪੰਚੇ ਪਾਵੇ ਦਰਗਹ maan.
ਪੰਚੇ ਸੋਹੇ ਦਰ ਰਾਜਾਨ, ਪੰਚਾਂ ਕਾ ਗੁਰ ਏਕ ਧਿਆਨ।
ਜੇ ਕੋ ਕਹੈ ਕਰੈ ਵਿਚਾਰ।
ਬਾਬਾ ਦੀਪ ਸਿੰਘ ਜੀ ਦੇ ਦਰ ਉੱਤੇ ਚੁਪਹਿਰਾ ਕੱਟਣ ਵਾਲੇ ਪਿਆਰਿਓ, ਜਦੋਂ ਭਾਵਨਾ ਦੇ ਨਾਲ ਅਸੀਂ ਜਾ ਕੇ ਬਾਬਾ ਦੀਪ ਸਿੰਘ ਜੀ ਦੇ ਦਰ ਉੱਤੇ ਬਾਣੀ ਪੜ੍ਹਦੇ ਹਾਂ, ਉੱਥੇ ਚੌਂਕੜੇ ਲਾ ਕੇ ਚੁਪਹਿਰਾ ਕੱਟਦੇ ਹਾਂ ਤੇ ਚੁਪਹਿਰਾ ਕੱਟ ਕੇ ਜਦੋਂ ਅਸੀਂ ਘਰਾਂ ਨੂੰ ਵਾਪਸ ਜਾਂਦੇ ਹਾਂ, ਯਾਦ ਰੱਖਿਓ, ਜਾਂਦੇ ਤੇ ਭਾਵੇਂ ਤੁਸੀਂ ਇਕੱਲੇ ਹੋਵੋਗੇ, ਦੋਸਤਾਂ ਨਾਲ ਹੋਵੋਗੇ, ਮਿੱਤਰਾਂ ਨਾਲ ਹੋਵੋਗੇ, ਪਰ ਜਦੋਂ ਵਾਪਸ ਆਉਂਦੇ ਹੋ, ਤੁਸੀਂ ਇਕੱਲੇ ਨਹੀਂ ਆਉਂਦੇ, ਤੁਹਾਡੇ ਨਾਲ ਬਾਬਾ ਦੀਪ ਸਿੰਘ ਜੀ ਦੀਆਂ ਰਹਿਮਤਾਂ ਵੀ ਚੱਲ ਕੇ ਆਉਂਦੀਆਂ ਨੇ।
ਮੈਂ ਉਧਾਰ।
ਹਰ ਹਰ ਸਿਮਰ ਪ੍ਰਾਨ ਆਧਾਰ।
ਪਾਪ ਨ ਛੂਟਨਹਾਰੇ।
ਸਿਮਰਤ ਸਾਸਤ ਵੇਦ ਵਿਚਾਰੇ।
ਹਰ ਕੀ ਭਗਤ ਕਰੋ ਮਨ ਲਾਏ।
ਮਨ ਬੰਛਿਤ ਨਾਨਕ ਫਲ ਪਾਏ।
ਸੰਗ ਨ ਚਾਲਸ ਤੇਰੇ ਤਨਾ।
ਕੂੜਿਆ ਲਪਟਾਵੈ ਮੂਰਖ ਮਨਾ।
ਐਵੇਂ ਚਿੰਤਾ ਨਾ ਕਰਿਆ ਕਰ, ਜਦੋਂ ਧੰਨ ਬਾਬਾ ਦੀਪ ਸਿੰਘ ਜੀ ਤੇਰੀ ਪੱਤ ਰੱਖਣ ਤੇ ਆ ਗਏ ਤੇ ਇੱਕ ਦਿਨ ਐਸਾ ਸੂਰਜ ਚੜ੍ਹੇਗਾ, ਤੇਰੇ ਟੁੱਟੇ ਹੋਏ ਚਾਅ ਤੇ ਤੇਰੇ ਟੁੱਟੇ ਹੋਏ ਸੁਪਨੇ ਤੇਰੀਆਂ ਅੱਖਾਂ ਸਾਹਮਣੇ ਜੁੜਨਗੇ।
ਭਗਤ ਬਿਨਾ ਬਹੁ ਡੂਬੇ ਸਿਆਨੇ।
ਹਰ ਕੀ ਭਗਤ ਕਰੋ ਮਨ ਮੀਤ।
ਨਿਰਮਲ ਹੋਏ ਤੁਮਾਰੋ ਚੀਤ।
ਚਰਨ ਕਮਲ ਰਾਖੋ ਮਨ ਮਾਹੇ।
ਜਨਮ ਜਨਮ ਕੇ ਕਿਲਬਿਖ ਜਾਹੇ।
ਆਪ ਜਪੋ ਅਵਰਾ ਨਾਮ ਜਪਾਵੋ।
ਸੁਨਤ ਕਹਿਤ ਰਹਿਤ ਬਿਧ ਪਾਵੋ।
ਸਾਰ ਬੋਧ ਸਦਾ ਕੋ ਨਾਉ।
ਸਹਿਜ ਸੁਭਾਇ ਨਾਨਕ ਗੁਣ ਗਾਓ।
ਭਗਵਤ ਤੇਰੀ ਉਤਰਸ ਮੈਲ।
ਬਿਨਸ ਜਾਇ ਹਉਮੈ ਬਿਖ ਮੈਲ।
ਹੋਏ ਅਚਿੰਤ ਵਸੈ ਸੁਖ ਨਾਲ।
ਸਾਸ ਗ੍ਰਾਸ ਹਰਿ ਨਾਮ ਸਮਾਲ।
ਸਿਆਣ ਸਿਆਣਪ ਸਗਲੀ ਮਨਾ।
ਸਾਧ ਸੰਗ ਪਾਵੈ ਸਚ ਧਨਾ।
ਹਰ ਪੂੰਜੀ ਸੰਚ ਕਰੋ ਵਿਵਹਾਰ।
ਏਹਾ ਸੁਖ ਦਰਗਹਿ ਜੈਕਾਰ।
ਸਰਬ ਨਿਰੰਤਰ ਏਕੋ ਦੇਖ।
ਕਹੋ ਨਾਨਕ ਜਾ ਕੈ ਮਸਤਕ ਲੇਖ।
ਏਕੋ ਜਪ ਏਕੋ ਸਾਲਾਹੇ।
ਏਕ ਸਿਮਰ ਏਕੋ ਮਨ ਆਹੇ।
ਏਕਸ ਕੇ ਗੁਣ ਗਾਓ ਅਨੰਤ।
ਮਨ ਤਨ ਜਾਪ ਏਕ ਭਗਵੰਤ।
ਏਕੋ ਏਕ ਏਕ ਕਰ ਆਪ।
ਪੂਰਨ ਪੂਰ ਰਹਿਓ ਪ੍ਰਭ ਵਿਆਪ।
ਅਨਕ ਵਿਸਤਾਰ ਏਕ ਤੇ ਭਏ।
ਏਕ ਆਰਾਧ ਪ੍ਰਾਚਤ ਗਏ।
ਮਨ ਤਨ ਅੰਤਰ ਏਕ ਪ੍ਰਭ
ਰਾਖਾ। ਗੁਰ ਪ੍ਰਸਾਦ ਨਾਨਕ ਇਕ ਜਾਤਾ।
ਲੋਕ ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਨਾਈ।
ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਅਸ਼ਟਪਦੀ। ਜਾਚਕ ਜਨ ਜਾਚੇ ਪ੍ਰਭ ਦਾਨ,
ਕਿਰਪਾ ਦੇਵੋ
ਸਾਧ ਜਨਾ ਕੀ ਮਾਗ ਧੂਰ।
ਪ੍ਰਭ ਕੀ ਸਰਦਾ ਪੂਰ,
ਸਦਾ ਸਦਾ ਪ੍ਰਭ ਕੇ ਗੁਣ ਗਾਵੋ,
ਸਦਾ ਪ੍ਰਭ ਤੁਮੇ ਧਿਆਵੋ।
ਚਰਨ ਕਮਲ ਸਿਵ ਲਾਗੇ ਪ੍ਰੀਤ,
ਕਰੋ ਪ੍ਰਭ ਕੀ ਨਿਤ
ਏਕ ਓਟ ਏਕੋ ਆਧਾਰ,
ਨਾਨਕ ਮੰਗੈ ਨਾਮ ਪ੍ਰਸਾਦ,
ਏਕ ਓਟ ਏਕੋ ਆਧਾਰ।
ਨਾਨਕ ਮੰਗੈ ਨਾਮ ਪ੍ਰਸਾਦ।
ਪ੍ਰਭ ਕੇ ਦ੍ਰਿਸ਼ਟ ਮਹਾ ਸੁਖ ਹੋਏ,
ਹਰ ਸੁਭਾਵੇ ਬਿਰਲਾ ਕੋਇ,
ਜਿਨ ਚਾਖਿਆ ਸੇ ਜਨ ਤ੍ਰਿਪਤਾਨੇ।
ਪੂਰਨ ਪੁਰਖ ਨਹੀਂ ਬਲਵਾਨੇ,
ਸੁਭਰ ਪਰੇ ਪ੍ਰੇਮ ਰਸ ਰੰਗ,
ਹੋਇਆ ਜਾਉ ਸੰਤ ਕੇ ਸੰਗ।
ਹਰਿ ਸ਼ਰਨ ਆਨ ਸਭ ਤਿਆਗ।
ਅੰਤਰ ਪ੍ਰਗਾਸ ਸੰਗ ਲਾਗ,
ਵਡਭਾਗੀ ਜਪਿਆ ਪ੍ਰਭ ਸੋਏ,
ਨਾਨਕ ਨਾਮ ਰਤੇ ਸੁਖ ਹੋਏ।
ਸੇਵਕ ਕੀ ਮਨਸਾ ਪੂਰੀ ਭਈ,
ਸਤਿਗੁਰ ਤੇ ਨਿਰਮਲ ਮਤ ਲਈ,
ਜਨ ਕੋ ਪ੍ਰਭ ਹੋਇਓ ਦਇਆਲ।
ਸੇਵਕ ਕੀਨੋ ਸਦਾ ਨਿਹਾਲ।
ਬੰਧਨ ਕਾਟ ਮੁਕਤ ਜਨ ਭਇਆ, ਕਿਛ ਪੂਨੀ ਸਰਦਾ ਸਭ ਪੂਰੀ।
ਜਨਮ ਮਰਨ ਦੁਖ ਪ੍ਰਣ ਗਿਆ, ਰਵ ਰਿਆ ਸਤ ਸੰਗ ਹਜੂਰੀ।
ਜਿਸ ਕਾ ਸਾਥ ਲਿਆ ਮਿਲਾਏ,
ਨਾਨਕ ਭਗਤੀ ਨਾਮ ਸਮਾਏ।
ਸੋ ਕੇ ਵਿਸਰੇ ਜੇ ਘਾਲ ਨ ਭਾਨੈ।
ਮੇਰਾ ਮੁਖ ਮੇਰੇ ਗੁਰੂ ਵੱਲ ਹੋਵੇ, ਮੇਰਾ ਮੁਖ ਮੇਰੇ ਗੁਰੂ ਵੱਲ ਹੋਵੇ, ਮੇਰਾ
ਮੇਰੇ ਗੁਰੂ ਵੱਲ ਹੋਵੇ,
ਮੇਰਾ ਮੁਖ ਮੇਰੇ ਗੁਰੂ ਵੱਲ ਹੋਵੇ,
ਮੇਰਾ ਮੁਖ ਮੇਰੇ ਗੁਰੂ ਵੱਲ ਹੋਵੇ, ਮੇਰਾ ਮੁਖ ਮੇਰੇ ਗੁਰੂ ਵੱਲ ਹੋਵੇ।
ਮੁਖ ਮੇਰੇ ਗੁਰੂ ਵੱਲ ਹੋਵੇ, ਜਦੋਂ ਮੇਰੀ ਜਾਨ ਨਿਕਲੇ, ਜਦੋਂ ਮੇਰੀ ਜਾਨ ਨਿਕਲੇ, ਜਦੋਂ ਮੇਰੀ ਜਾਨ ਨਿਕਲੇ, ਮੇਰਾ ਮੁਖ ਮੇਰੇ ਗੁਰੂ ਵੱਲ
ਹੋਵੇ, ਮੇਰਾ ਮੁਖ ਮੇਰੇ ਗੁਰੂ ਵੱਲ ਹੋਵੇ।
ਜਦੋਂ ਮੇਰੀ ਜਾਨ ਨਿਕਲੇ, ਜਦੋਂ ਮੇਰੀ ਜਾਨ ਨਿਕਲੇ, ਜਦੋਂ ਮੇਰੀ ਜਾਨ ਨਿਕਲੇ, ਮੇਰਾ ਮੁਖ ਮੇਰੇ
ਗੁਰੂ ਵੱਲ ਹੋਵੇ, ਮੇਰਾ ਮੁਖ ਮੇਰੇ ਗੁਰੂ ਵੱਲ ਹੋਵੇ। ਜਦੋਂ ਮੇਰੀ ਜਾਨ ਨਿਕਲੇ, ਜਦੋਂ ਮੇਰੀ ਜਾਨ ਨਿਕਲੇ, ਜਦੋਂ ਮੇਰੀ ਜਾਨ ਨਿਕਲੇ।
ਮੁਖ ਮੇਰੇ ਗੁਰੂ ਵੱਲ ਹੋਵੇ, ਮੇਰਾ ਮੁਖ ਮੇਰੇ ਗੁਰੂ ਵੱਲ ਹੋਵੇ,
ਮੇਰਾ ਮੁਖ ਮੇਰੇ ਗੁਰੂ ਵੱਲ ਹੋਵੇ, ਮੇਰਾ ਮੁਖ ਮੇਰੇ ਗੁਰੂ ਵੱਲ ਹੋਵੇ, ਮੇਰਾ ਮੁਖ ਮੇਰੇ ਗੁਰੂ ਵੱਲ ਹੋਵੇ, ਮੇਰਾ ਮੁਖ ਮੇਰੇ ਗੁਰੂ ਵੱਲ ਹੋਵੇ।
ਮੇਰਾ ਮੁਖ ਮੇਰੇ ਗੁਰੂ ਵੱਲ ਹੋਵੇ, ਮੁਖ ਮੇਰੇ ਗੁਰੂ ਵੱਲ ਹੋਵੇ, ਜਦੋਂ ਮੇਰੀ ਜਾਨ ਨਿਕਲੇ, ਜਦੋਂ ਮੇਰੀ ਜਾਨ ਨਿਕਲੇ, ਜਦੋਂ ਮੇਰੀ ਜਾਨ ਨਿਕਲੇ, ਮੇਰਾ ਮੁਖ
ਮੇਰੇ ਗੁਰੂ ਵੱਲ ਹੋਵੇ,
ਮੇਰਾ ਮੁਖ ਮੇਰੇ ਗੁਰੂ ਵੱਲ ਹੋਵੇ, ਜਦੋਂ ਮੇਰੀ
ਜਾਨ ਨਿਕਲੇ, ਜਦੋਂ ਮੇਰੀ ਜਾਨ ਨਿਕਲੇ, ਜਦੋਂ ਮੇਰੀ ਜਾਨ
ਨਿਕਲੇ, ਮੇਰਾ ਮੁਖ ਮੇਰੇ ਗੁਰੂ ਵੱਲ।
ਹੋਵੇ,
ਮੇਰਾ ਮੁਖ ਮੇਰੇ ਗੁਰੂ ਵੱਲ ਹੋਵੇ। ਜਦੋਂ ਮੇਰੀ ਜਾਨ ਨਿਕਲੇ, ਜਦੋਂ ਮੇਰੀ ਜਾਨ ਨਿਕਲੇ, ਜਦੋਂ ਮੇਰੀ ਜਾਨ ਨਿਕਲੇ।
ਲੱਗਿਆਂ ਦੀ ਤੋੜ ਨਿਭ ਜਾਵੇ, ਇਹੋ ਮੰਗ ਮੰਗਾਂ ਪਿਆਰਿਆ। ਚਰਨੀ ਲੱਗਿਆਂ ਦੀ ਤੋੜ ਨਿਭ ਜਾਵੇ, ਇਹੋ ਮੰਗ ਮੰਗਾਂ ਪਿਆਰਿਆ।
ਚਰਨੀ ਲੱਗਿਆਂ ਦੀ ਤੋੜ ਨਿਭ ਜਾਵੇ,
ਇਹੋ ਮੰਗ ਮੰਗਾਂ ਪਿਆਰਿਆ।
ਚਰਨੀ ਲੱਗਿਆਂ ਦੀ ਤੋੜ ਨਿਭ ਜਾਵੇ, ਮੰਗਾਂ ਦਾਤਿਆ।
ਇਹੋ ਮੰਗ
ਚਰਨੀ ਲੱਗਿਆਂ ਨਿਭ ਜਾਵੇ,
ਇਹੋ ਮੰਗ ਮੰਗਾਂ ਪਿਆਰਿਆ।
ਚਰਨੀ ਲੱਗਿਆਂ ਦੀ ਤੋੜ ਨਿਭ ਜਾਵੇ, ਇਹੋ ਮੰਗ ਮੰਗਾਂ।
ਭਾਗਾਂ ਨਾਲ ਮਿਲਦੀ ਐ ਆਪਣੇ ਸਤਿਗੁਰ ਦੀ ਸੇਵਾ, ਭਾਗਾਂ ਨਾਲ ਮਿਲਦੀ ਐ ਆਪਣੇ ਸਤਿਗੁਰ ਦੀ ਸੇਵਾ।
ਭਾਗਾਂ ਨਾਲ ਮਿਲਦੀ ਏ ਆਪਣੇ ਸਤਿਗੁਰ ਦੀ ਸੇਵਾ, ਭਾਗਾਂ ਨਾਲ ਮਿਲਦੀ ਏ ਆਪਣੇ ਸਤਿਗੁਰ ਦੀ ਸੇਵਾ, ਭਾਗਾਂ ਨਾਲ ਮਿਲਦੀ ਏ ਆਪਣੇ ਸਤਿਗੁਰ ਦੀ ਸੇਵਾ, ਭਾਗਾਂ ਨਾਲ ਮਿਲਦੀ ਏ ਆਪਣੇ ਸਤਿਗੁਰ ਦੀ ਸੇਵਾ।
ਓ ਆਪਣੇ ਸਤਿਗੁਰ ਦੀ ਸੇਵਾ, ਆਪਣੇ ਸਤਿਗੁਰ ਦੀ, ਆਪਣੇ ਸਤਿਗੁਰ ਦੀ ਸੇਵਾ, ਆਪਣੇ ਸਤਿਗੁਰ ਦੀ ਸੇਵਾ।
ਆਪਣੇ ਸਤਿਗੁਰ ਦੀ ਸੇਵਾ, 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 ਆਪਣੇ ਸਤਿਗੁਰ ਦੀ ਸੇਵਾ।
ਓ ਭਾਗਾਂ ਨਾਲ ਮਿਲਦੀ ਏ, ਭਾਗਾਂ ਨਾਲ ਮਿਲਦੀ ਏ ਆਪਣੇ ਸਤਿਗੁਰ ਦੀ, ਭਾਗਾਂ ਨਾਲ ਮਿਲਦੀ ਏ ਆਪਣੇ ਸਤਿਗੁਰ ਦੀ ਸੇਵਾ।
ਭਾਗਾਂ ਨਾਲ ਮਿਲਦੀ ਏ ਆਪਣੇ ਸਤਿਗੁਰ ਦੀ ਸੇਵਾ, ਭਾਗਾਂ ਨਾਲ ਮਿਲਦੀ ਏ ਆਪਣੇ ਸਤਿਗੁਰ ਦੀ ਸੇਵਾ, ਭਾਗਾਂ ਨਾਲ ਮਿਲਦੀ ਏ ਆਪਣੇ ਸਤਿਗੁਰ ਦੀ ਸੇਵਾ, ਭਾਗਾਂ ਨਾਲ ਮਿਲਦੀ ਏ ਆਪਣੇ ਸਤਿਗੁਰ ਦੀ ਸੇਵਾ।
ਸਤਿਗੁਰ ਕੀ ਸੇਵਾ ਸਫਲ ਹੈ
ਜੇ ਕਰੇ ਚਿਤ ਲਾਏ,
ਮਨ ਚਿੰਦਿਆ ਬਲ ਪਾਵਣਾ
ਹਉਮੈ ਵਿੱਚੋਂ ਜਾਏ।
ਆਖੋ ਸਾਰੇ ਸਤਨਾਮ।